ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਤੇ ਵੱਡੇ ਵਲੌਗ 'ਚ ਸਵਾਗਤ ਕਰਦਾ ਤੁਹਾਡਾ। ਆਪਾਂ ਵੱਡਾ ਵਲੌਗ ਸ਼ੂਟ ਕਰ ਰਹੇ ਆ। ਇਸ ਟਾਈਮ ਹੈਗੇ ਆਪਾਂ ਸੰਚੌਰ ਪਹੁੰਚ ਗਏ। ਸੰਚੌਰ ਤੋਂ 5 ਕਿਲੋਮੀਟਰ ਪਿੱਛੇ ਆ। ਲਾ ਰਿਹਾ ਰੋਟੀਆਂ, ਕੋਚ ਸਾਹਿਬ ਵੇਲ ਰਹੇ ਆ, ਆਪਾਂ ਸੇਕ ਰਹੇ ਆ। ਠੀਕ ਆ, ਤੇ ਰੋਟੀਆਂ ਰਾਟੀਆਂ ਬਣਾ ਕੇ ਖਾ ਕੇ ਫੇਰ ਆਪਾਂ ਤੁਰਾਂਗੇ। ਚਲੋ, ਅੱਗੇ ਦੀ ਵਾਰਦਾਤ ਤੁਹਾਨੂੰ ਅੱਗੇ ਦਿਖਾਵਾਂਗੇ। ਕਰ ਲਈ ਗੱਡੀ ਸਟਾਰਟ। ਸਵੇਰ ਦਾ ਟਾਈਮ ਹੈਗਾ ਗਾ, 8 ਵੱਜ ਗਏ ਆ। ਆਪਾਂ ਗਏ ਉੱਠ। ਇਸ ਟਾਈਮ ਹੈਗੇ ਆਪਾਂ ਥਰਾੜ ਪਾਰਕਿੰਗ ਦੇ ਵਿੱਚ। ਰਾਤ 12 ਵਜੇ ਇੱਥੇ ਖੜ ਗਏ, 12-1 ਵਜੇ ਇੱਥੋਂ ਲੱਗਿਆ ਤੁਰਨ। ਹੁਣ ਚਾਹ ਚੂਹ ਪੀ ਲਈ ਆ, ਪਾਰਕਿੰਗ ਦੇ ਵਿੱਚ ਖੜੇ ਸੀ। ਚਲੋ, ਕਰਦਾ ਸਫ਼ਰ ਨੂੰ ਕੰਟੀਨਿਊ, ਦਿਖਾਉਣੇ ਅੱਗੇ। ਬਾਈ ਜੀ, ਤੁਰ ਪਏ ਸੀ ਆਪਾਂ, ਥੋੜੇ ਤੁਰੇ ਹੀ ਆ। ਟਾਈਮ ਉਹੀ 8 ਵੱਜ ਕੇ 5 ਮਿੰਟ ਹੋ ਗਏ। ਫਰੈਸ਼ ਫਰੂਸ਼ ਬਣਾ ਕੇ ਤੁਰ ਪਏ। ਚੜ ਗਿਆ ਇੱਥੇ ਭਾਰਤ ਵਾਲਾ ਰੋਡ ਦੇ ਉੱਪਰ। ਇਹ ਜਾਂਦਾ ਸੂਈਗਾਂਵ ਰੋਡ ਤੇ, ਠੀਕ ਆ। ਇਹ ਜਾਂਦਾ ਤਾਂ ਪੂਰਾ ਸੰਤਨਪੁਰ ਦੇ ਗਿਆ, ਪਰ ਅੱਗੇ ਬੰਦ ਕਰ ਰੱਖਿਆ ਗਾ। ਤਾਂ ਕਰਕੇ ਇਹ ਸੂਈਗਾਂਵ ਰੋਡ ਤੇ ਜਾ ਕੇ ਆਪਾਂ ਉਤਰ ਜਾਂਗੇ। ਚਲੋ, ਕਰਦੇ ਆ ਸਫ਼ਰ ਨੂੰ ਕੰਟੀਨਿਊ। ਰਾਹ ਦੇ ਵਿੱਚ ਬਣਾਵਾਂਗੇ ਕਿਤੇ ਜਾ ਕੇ ਰੋਟੀਆਂ। ਕਿਹੜੇ ਟਾਈਮ ਦੇ ਵਿੱਚ ਜਾ ਕੇ ਖੁੱਲਾ ਥਾਂ ਆ, ਉੱਥੇ ਕਿਤੇ ਜਾ ਕੇ ਲਾਵਾਂਗੇ। ਰਾਤ ਲਾ ਲਈਆਂ ਸੀਗੀਆਂ, ਸੁਬਾਹ ਵਾਲੀਆਂ ਲਾ ਲਾਂਗੇ, ਕਿਉਂਕਿ ਆਪਣੇ ਕੋਲ ਦਾਲ ਵਧੀ ਪਈ ਆ। ਦਾਲ ਵਧੀ ਹੁੰਦੀ ਤਾਂ ਆਪਾਂ ਨਹੀਂ ਲਾਉਣਾ ਸੀ। ਔਰ ਜੇ ਇੱਧਰ ਨੂੰ ਜਾਏਗਾ, ਕੰਡਕਟਰ ਸਾਈਡ ਜਾਵਾਂਗੇ, ਤਾਂ ਇੱਧਰ ਨੂੰ ਪੈ ਜਾਂਦਾ ਡੀਸਾ। ਤੇ ਸਰਚ ਕਰਕੇ ਵੇਖ ਲੈ ਗੂਗਲ ਤੇ ਡੀਸਾ ਵੀ ਕੀ ਚੀਜ਼ ਆ, ਕੀ ਵੇੜ ਆ। ਬਹੁਤ ਤਕੜਾ ਸ਼ਹਿਰ ਆ ਡੀਸਾ। ਤੇ ਇੱਧਰ ਕੰਡਕਟਰ ਸਾਈਡ, ਡਰਾਈਵਰ ਸਾਈਡ ਜਾਵਾਂਗੇ ਤਾਂ ਪੈ ਜਾਊਗਾ ਥਰਾੜ ਆਪਾਂ ਨੂੰ।
ਰਾੜ ਪਾਰਕਿੰਗ ਚੱਲਣ ਤੋਂ ਬਾਅਦ ਤੇ ਟਾਈਮ ਲੈਪਸ ਦੇਖਣ ਤੋਂ ਬਾਅਦ ਆਪਾਂ ਪਹੁੰਚ ਗਏ ਸੀ ਅੱਗੇ। ਪਿੰਡ ਦਾ ਨਾਂ ਪੁੱਠਾ ਜਿਹਾ ਯਾਰ, ਪਤਾ ਨਹੀਂ ਵੀ ਕੀ ਆਇਆ ਕੀ। ਇਹ ਆ ਜੀ ਐਕਸਪ੍ਰੈਸ ਸੋਈਗਾਂਵ ਰੋਡ ਤੇ ਪਹੁੰਚਣ ਵਾਲੇ, ਅਹਿਮਦਾਬਾਦ ਵਾਲਾ ਕੱਟ ਆ ਗਿਆ। ਤੇ ਇਹਨੂੰ ਹੋ ਗਏ 6-7 ਮਹੀਨੇ, ਇੱਕ ਸਾਲ ਨਹੀਂ ਹੋ ਗਿਆ ਜਦੋਂ ਦਾ ਬਣਿਆ ਰੋਡ, ਬਣਿਆ ਬਾਅਦ ਚ ਆ, ਟੁੱਟ ਪਹਿਲਾਂ ਗਿਆ ਇਹ। ਟੂਲ ਉਹਨਾਂ ਹੀ ਲੈ ਲੈਣੇ ਆ, ਠੀਕ ਆ। ਇਦੂ ਬਾਅਦ ਦੇਖੋ ਸੂਈਗਾਂਵ ਰੋਡ ਆ ਗਿਆ ਇਹ, ਉਹ ਸਾਹਮਣੇ ਕੱਟ ਨਹੀਂ ਦਾ ਪਿਆ ਗਾ ਜਿਹੜਾ ਟੂਲ ਵਾਲਾ। ਤੇ ਉੱਥੋਂ ਥੱਲੇ ਤਾਰ ਦੇ ਕੇ ਟੂਲ ਉਹਨਾਂ ਹੀ ਲੱਗ ਜਾਣਾ। ਜੇ ਗੱਡੀ ਸਿੱਧੀ ਜਾਵੇ ਤਾਂ ਸਿੱਧੀ ਗੱਡੀ ਸੰਤਲਪੁਰ ਜਾ ਕੇ ਉਤਰੂਗੀ, ਠੀਕ ਆ। ਇਹਨੂੰ ਬੰਦ ਕਰੇ ਨੂੰ ਹੋ ਗਏ 6 ਮਹੀਨੇ ਹੋ ਗਏ ਬੰਦ ਕਰੇ ਨੂੰ। ਅਖੇ ਰੋਡ ਟੁੱਟਿਆ ਟੁੱਟਿਆ ਟੁੱਟਿਆ, ਕੁਛ ਟੁੱਟਿਆ ਨਹੀਂ, ਸਭ ਕੁਛ ਚੱਲਦਾ, ਬਸ ਉਹਦਾ ਹੀ ਬੰਦ ਕਰ ਰੱਖਿਆ ਟੂਲ ਲੈਣ ਦੇ ਮਾਰੇ ਨੇ। ਟੂਲ ਕਿਆ ਦਾ ਸੰਚੌਰ ਤੋਂ ਲੈ ਕੇ ਇੱਥੋਂ ਤੀਕ ਦਾ ਕਹਿੰਦਾ ਸੇਮ ਲੱਗਦਾ, ਜੇ ਗਾਂਹ ਜਾ ਕੇ ਥੋੜਾ ਸੰਤਲਪੁਰ ਜਾ ਕੇ ਉਤਰ ਕੇ ਫਿਰ ਵੀ ਸੇਮ ਲੱਗੂਗਾ ਟੂਲ, ਠੀਕ ਆ। ਤੇ ਬੰਦ ਪਤਾ ਨਹੀਂ ਕਿਹੜੀ ਖੁਸ਼ੀ ਦੇ ਵਿੱਚ ਕਰ ਰੱਖਿਆ ਇਹਨਾਂ ਨੇ, ਬਹੁਤ ਲਹੂ ਪੀ ਰੱਖਿਆ। ਗੁਜਰਾਤ ਦੇ ਵਿੱਚ ਆਪਾਂ ਇਸ ਟਾਈਮ। ਪਤਾ ਨਹੀਂ ਕੀ ਸਮਝਦੇ ਆ ਵੀ ਟਰੱਕ ਵਾਲਿਆਂ ਕੋਲ ਕਿੰਨਾ ਕੁ ਪੈਸਾ। ਮੰਨ ਕੇ ਚੱਲੋਗੇ ਇੱਕ ਗੱਡੀ ਜੇ ਗੇੜਾ ਲਾਉਣ ਆਉਂਦੀ ਆ, ਠੀਕ ਆ, ਗੁਜਰਾਤ ਦਾ, ਤੇ ਸਿੰਗਲ ਗੱਡੀ ਕਿਆ ਹੁੰਦਾ 14 ਤੋਂ 15 ਹਜ਼ਾਰ ਦੇ ਟੂਲ ਟੂਲ ਕਟਾਉਂਦੀ ਹੈਗੀ। ਤੇ 14 ਤੋਂ 15 ਹਜ਼ਾਰ ਦੇ ਟੂਲ ਕਟਾ ਕੇ ਤੇ ਰੋਡ ਸਾਨੂੰ ਮਿਲਦਾ ਇਹ ਜਿਹਾ ਐਕਸਪ੍ਰੈਸ, ਬਹੁਤ ਤਕੜੀ ਐਕਸਪ੍ਰੈਸ ਮਿਲਦੀ ਆ ਸਾਨੂੰ। ਓਕੇ, ਕਹਿਣਾ ਹੀ ਛੱਡ ਦਿਓ ਵੀ ਐਡੇ ਤਕੜੇ ਐਕਸਪ੍ਰੈਸ। ਚਲੋ ਹਾਲੇ ਗਾਂਹ ਤੁਹਾਨੂੰ ਮੈਂ ਰੋਟੀਆਂ ਰਾਟੀਆਂ ਲਾ ਲਗੇ, ਫਿਰ ਆਪਾਂ ਦਿਖਾਉਣਾ ਗਾਂਹ ਜਿੱਥੇ ਟੂਲ ਕੱਟਦੇ ਆ, ਉਹ ਜਿਹਾ ਥਾਂ ਦਿਖਾਉਣਾ ਵੀ ਹਾਂ ਵੀ ਕਿਹੜਾ ਜੀ। ਤੁਰ ਪਿਆ ਰੋਟੀ ਰਾਟੀ ਬਣਾ ਕੇ ਖਾ ਕੇ, ਸਾਹਮਣੇ ਰਹਿ ਗਿਆ ਟੂਲ। ਤੇ ਟੂਲ ਕੱਟਣਾ ਕੰਜਰ ਦੇ ਉੱਥੇ ਦਾ ਲੁੱਕ ਲੱਕ ਪਾ ਲਓ ਮਾੜੀ ਮੋਟੀ। ਬਹੁਤ ਮਾੜੇ ਹਾਲਾਤ ਆ ਇੱਥੇ ਹੈਗੀ ਹੈ ਗਰਮੀ, ਪਤਾ ਨਹੀਂ ਕੀ ਗੱਲ ਹੈ ਇੰਨੀ ਜ਼ਿਆਦਾ ਗਰਮੀ। ਆਪਾਂ ਹੈਗਾ ਇਸ ਟਾਈਮ ਗੁਜਰਾਤ ਦੇ ਅੰਦਰ ਐਂਟਰ ਹੋ ਗਏ ਸੀਗੇ ਰਾਤ ਹੀ ਗੁਜਰਾਤ 'ਚ, ਪਰ ਖੜ ਕੇ ਰਾਤ ਪਾਰਕਿੰਗ 'ਚ ਸੌ ਗਏ ਸੀਗੇ। ਗਰਮੀ ਇਹ ਬਹੁਤ ਜ਼ਿਆਦਾ ਹੋਈ ਪਈ ਆ, ਜਾ ਕੇ ਦਿਲ ਨਹਾਉਣ ਨੂੰ ਕਰੀ ਜਾਂਦਾ, ਹੋਟਲ ਤੇ ਜਾ ਕੇ ਲਾ ਕੇ ਨਹਾਉਣੇ ਆ। ਪੱਖਾ ਚਲਾ ਰੱਖਿਆ।
ਪਿੱਛੇ ਵੀ ਕਲਿੱਪ ਤੇ ਗੱਲ ਕਰਕੇ ਹਟਿਆ ਵੀ ਇੱਕ ਚੱਕਰ ਦਾ ਗੱਡੀ 15 ਦਿਨਾਂ ਦੇ ਵਿੱਚ ਵਿੱਚ ਲੱਗਦੇ ਆ 15 ਦਿਨ, ਤੇ ਠੀਕ ਆ, 15 ਦਿਨਾਂ ਦੇ ਵਿੱਚ 14,000 ਰੁਪਈਆ ਗੱਡੀ ਟੂਲ ਦਾ ਕਟਾਉਂਦੀ ਆ। ਤੇ ਮਹੀਨੇ ਦੇ ਵਿੱਚ ਵੇਖਿਆ ਜਾਵੇ ਤਾਂ ਆਮ ਗੁਜਰਾਤ ਚਲਾਉਣ ਵਾਲੀ ਗੱਡੀ ਮਹੀਨੇ ਦੇ ਦੋ ਚੱਕਰ ਲਾਉਂਦੀ ਆ। ਇੱਕ ਗੱਡੀ ਗੁਜਰਾਤ ਇਸ ਰੋਡ ਦੇ ਉੱਤੇ ਲਗਭਗ ਬਾਹਲਾ ਨਹੀਂ ਤਾਂ 50,000 ਦੇ ਟੋਲ ਟੂਲ ਕਟਵਾ ਦਿੰਦੀ ਆ। ਤੇ 50,000 ਦੇ ਟੋਲ ਕਟਵਾ ਕੇ ਸਾਨੂੰ ਰੋਡ ਮਿਲਦਾ ਇਹੋ ਜਿਹਾ ਵੇਖਣ ਨੂੰ। ਗੇਅਰ ਪਾਇਆ ਹੋਇਆ ਤੀਜਾ, ਹੌਲੀ ਹੌਲੀ ਤੋਰੀ ਚੱਲੋ। ਇਹ ਪਤਾ ਨਹੀਂ ਕਦੋਂ ਇੰਡੀਆ ਦਾ ਸੁਧਾਰ ਹੋਊਗਾ। ਲਓ ਜੀ, ਹੈਗੇ ਆਪਾਂ ਸੂਈ ਗਾਉ ਰੋਡ ਦੇ ਉੱਤੇ, ਲਗਭਗ ਪਾਰ ਕਰ ਹੀ ਲਿਆ। ਇੱਧਰ ਜੋ ਚੀਜ਼ ਜ਼ਿਆਦਾ ਦੇਖਣ ਨੂੰ ਮਿਲਦੀ ਹੈ ਗੁਜਰਾਤ ਅੰਨੀ, ਇੱਥੇ ਵੀ ਆ। ਇਹ ਸਾਰੀ ਹੈਗੀ ਆ ਆਪਣੇ ਜੀਰੇ ਦੀ ਖੇਤੀ, ਰਿੰਡ ਦੀ ਖੇਤੀ, ਹੋਰ ਲਟਰਨ ਪਟਰਨ ਯਾ ਵਾ। ਕਣਕ ਬਹੁਤ ਜ਼ਿਆਦਾ ਘੱਟ ਆ, ਕਣਕ ਤਾਂ ਆਪਣੇ ਜਾਂਦੀ ਪੰਜਾਬ ਚੋਂ ਆ। ਇੱਧਰ ਜ਼ਿਆਦਾਤਰ ਮਾਤਰਾ 'ਚ ਹੈਗੀ ਆਪਣੇ ਜੀਰੇ ਦੀ ਖੇਤੀ ਤੇ ਰਿੰਡ ਦੀ ਖੇਤੀ, ਆਹੀ ਦੋ ਚੀਜ਼ਾਂ ਦੀ ਖੇਤੀ ਆ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਦੂਜੇ ਹਾਈਵੇ ਦੇ ਉੱਤੇ। ਇੱਕ ਮਿੰਟ ਖੜ੍ਹ।
ਉਹ ਗਏ ਆਪਾਂ ਹਾਈਵੇ ਉੱਤੇ ਆ ਜਾਂਦੀ ਭਾਰਤ ਮਾਲਾ, ਜਾਮਨਗਰ। ਆ ਭਾਰਤ ਮਾਲਾ ਜਿਹੜੀ ਕਿ ਬੰਦ ਕਰ ਰੱਖੀ ਆ। ਟਾਇਰ ਆ ਬਈ। ਲਓ ਜੀ ਬਾਈ ਜੀ, ਹੋਟਲ ਤੇ ਪਹੁੰਚ ਗਏ ਆ। ਹੋਟਲ ਤੇ ਪਹੁੰਚ ਕੇ ਤੇ ਨਹਾ ਨੂਹ ਕੇ ਆ ਗਏ। ਤੇ ਰੋਟੀ ਪਾਣੀ ਆਪਾਂ ਪਿੱਛੇ ਹੀ ਖਾ ਲਿਆ ਸੀਗਾ, ਜਿੱਥੇ ਆਪਾਂ ਖੜੇ ਸੀਗੇ ਉੱਥੇ ਬਣਾ ਲਿਆ ਸੀ ਤੇ ਖਾ ਲਿਆ ਸੀਗਾ। ਤੇ ਉਹ ਲੱਗਿਆ ਪੈਣ, ਆਪਾਂ ਚੱਲਾਂਗੇ ਇੱਥੋਂ ਰਾਤ ਨੂੰ। ਤੇ ਬਾਕੀ ਸਭ ਕੁਛ ਦਿਖਾਵਾਂਗੇ ਆਪਾਂ ਅਗਲੇ ਵਲੌਗ ਦੇ ਵਿੱਚ। ਸੋ ਆਪਾਂ ਇੱਥੇ ਹੀ ਇਹ ਵਲੌਗ ਨੂੰ ਕਰਦੇ ਹਾਂ ਸਮਾਪਤ। ਜੇ ਤੁਹਾਨੂੰ ਆਪਣਾ ਅੱਜ ਦਾ ਵਲੌਗ ਚੰਗਾ ਲੱਗਾ ਹੋਇਆ, ਵਧੀਆ ਲੱਗਾ ਤਾਂ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ। ਰੱਬ ਰਾਖਾ ਬਾਈ ਜੀ, ਧੰਨਵਾਦ।